ਪ੍ਰਿਸਲੋਡ ਗੋਡ ਬles ਯੂ ਆਲ ਮੈਂ ਖੁਦਾ ਦਾ ਦਾਸ ਪੌਲ ਸੁਪਾਲ ਰਾਣਾ ਇੱਕ ਬਹੁਤ ਹੀ ਅਹਿਮ ਮੁੱਦੇ ਤੇ ਮੈਂ ਲਾਈਵ ਆਇਆ ਇਸ ਸਮੇਂ ਮੈਂ ਪੰਜਾਬ ਵਿੱਚ ਨਹੀਂ ਆ ਬਾਰਾਂ ਕਿੱਥੇ ਆਏ ਤੁਹਾਨੂੰ ਮੈਂ ਅਭੀ ਦੱਸਿਆ ਸੋ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਪ੍ਰਧਾਨ ਜੌਨ ਕੋਟਲੀ ਉਹਨਾਂ ਨੇ ਮinority commission ਦੇ ਉੱਪਰ ਇੱਕ ਪਟੀਸ਼ਨ ਪਾਈ ਆ ਤੁਹਾਨੂੰ ਲੈ ਕੇ ਕਾਫੀ ਚੀਜ਼ਾਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ ਤੇ ਜੌਨ ਕੋਟਲੀ ਪ੍ਰਧਾਨ ਸਪਾਰਾਣਾ ਮੰਟਰੀ ਨਾਲ ਜੁੜੀ ਨੇ ਤੇ ਇਸ ਲਈ ਬਹੁਤ ਸਾਰੀਆਂ ਗੱਲਾਂ ਕਈ ਤਰ੍ਹਾਂ ਦੇ ਵਿਚਾਰ ਕਈ ਤਰ੍ਹਾਂ ਦੇ ਖਿਆਲ ਲੋਕਾਂ ਦੇ ਮਨਾਂ ਵਿੱਚ ਆ ਰਹੇ ਹੋਣਗੇ। ਇਸ ਲਈ ਮੈਂ ਮناسب ਸਮਝਿਆ ਕਿ ਮੈਂ ਇਸ ਵਿਸ਼ੇ ਉੱਤੇ ਜ਼ਰੂਰ ਗੱਲਬਾਤ ਕਰਾਂ। ਤਾਂ ਕਿ ਲੋਕਾਂ ਨੂੰ ਵੀ ਕਈ ਗੱਲਾਂ ਸਮਝ ਆਣ। ਸੋ ਮੈਂ ਜੋ ਪ੍ਰਧਾਨ ਜੌਨ ਕੋਟਲੀ ਨੇ ਪਟੀਸ਼ਨ ਪਾਈ ਆ ਉਹਨੇ ਕਿਉਂ ਪਾਈ ਉਹਦੇ ਨਾਲ ਮੈਂ ਸਹਿਮਤ ਹਾਂ ਜਾਂ ਨਹੀਂ। ਤੋ ਪੂਰੀ ਵੀਡੀਓ ਨੂੰ ਆਪ ਸੁਣਨਾ ਬਹੁਤੀ ਲੰਬੀ ਨਹੀਂ ਹੋਏਗੀ ਤਾਂ ਕਿ ਤੁਸੀਂ ਸਹੀ ਤਰੀਕੇ ਨਾਲ ਉਹਦਾ ਆਨਸਰ ਲੈ ਸਕੋ ਔਰ ਫਿਰ ਹੀ ਆਪਣੇ ਕਮੈਂਟਸ ਕਰਨਾ ਕਿਉਂਕਿ ਅੱਜ ਕੱਲ ਲੋਕ ਗੱਲ ਨੂੰ ਅਸਲ ਵਿੱਚ ਸਮਝਦੇ ਨਹੀਂ ਤੇ ਉਸ ਤੋਂ ਪਹਿਲਾਂ ਹੀ ਆਪਣੇ ਕੋਈ ਵੀ ਕਮੈਂਟਸ ਵਿੱਚ ਕੁਝ ਵੀ ਬੋਲਣਾ ਸ਼ੁਰੂ ਕਰ ਦਿੰਦੇ ਨੇ ਸੋ ਅਜੀਜ਼ੋ ਪਰਮੇਸ਼ਰ ਦੇ ਪਿਆਰੇ ਲੋਕੋ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਮੈਂ ਜਦੋਂ ਅਚਾਨਕ ਇਹ ਸਾਰਾ ਕੁਝ ਦੇਖਿਆ ਤਾਂ ਇੱਕ ਵਾਰ ਤੋਂ ਮੈਂ ਸ਼ੌਕ ਗਿਆ ਹੋ ਗਿਆ ਫਿਰ ਮੈਂ ਉਹਨਾਂ ਨਾਲ ਗੱਲ ਕੀਤੀ ਜੌਨ ਕੋਟਲੀ ਪ੍ਰਦਾਨਾ ਤੇ ਉਹਨਾਂ ਨੇ ਮੈਂ ਕੀ ਗੱਲ ਕੀਤੀ ਔਰ ਉਹਨਾਂ ਨੇ ਮੈਨੂੰ ਕੀ ਆਨਸਰ ਦਿੱਤਾ ਇਹ ਵੀ ਮੈਂ ਤੁਹਾਨੂੰ ਦੱਸਦਾ ਔਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਅੱਜਕਲ ਹੋ ਕੀ ਰਿਹਾ ਆ ਜਿਵੇਂ ਮੰਨ ਲਓ ਕੋਈ ਵੀ ਆ ਕ੍ਰਿਸ਼ਨਾ ਨੂੰ ਟੀਚ ਜਾਂ ਕੋਈ ਪ੍ਰਧਾਨ ਜਾਂ ਕੋਈ ਵੀ ਕਿਸੇ ਵੀ ਮਕਾਮ ਤੇ ਹੈ ਤੇ ਉਹ ਸਭ ਬੋਲਦਾ ਮੈਂ ਹੀ ਆ ਸਭ ਕੁਝ ਦੂਸਰਾ ਕੁਝ ਨਹੀਂ ਹੈ ਇਹਦਾ ਵੀ ਕੁਛ ਚੱਲ ਰਿਹਾ ਹੈ ਨਾ ਇਸ ਗੱਲ ਨੂੰ ਮੈਂ ਕਿਉਂ ਕਹਿ ਰਿਹਾ ਇਹਨੂੰ ਹੋਰ ਵੀ ਸੁਣਨਾ ਥੋੜਾ ਧਿਆਨ ਨਾਲ ਕਿਉਂਕਿ ਮੈਂ ਜਵੇਂ ਕੁਝ ਪ੍ਰਧਾਨਾਂ ਦੀਆਂ ਗੱਲਾਂ ਸੁਨੀਆਂ ਜਾਂ ਕੋਈ ਅਧਿਤੇ ਉਹਨਾਂ ਦੀਆਂ ਗੱਲਾਂ ਸੁਨੀਆਂ ਉਹਨਾਂ ਨੇ ਬੋਲਿਆ ਕਿ ਮੈਂ ਕਿਸੇ ਦੇ ਵੀ ਕੋਈ ਪੈਸੇ ਨਹੀਂ ਲਏ ਨਾ ਕੋਈ ਪੈਸੇ ਖਾਦੇ ਮੈਂ ਸਭ ਕੁਝ ਆਪਣੇ ਘਰੋਂ ਆਪਣੀ ਮਿਹਨਤ ਨਾਲ ਕਮਾ ਕੇ ਤੇ ਆਪਣੇ ਬੱਚਿਆਂ ਦੀ ਮੂੰਹ ਦੀ ਰੋਟੀ ਵੀ ਖੋ ਕੇ ਕ੍ਰਿਸਚਨ ਸਮਾਜ ਦੇ ਕੰਮ ਕਰ ਰਿਹਾ ਹਾਂ ਲੇਕਿਨ ਮੈਂ ਜਾਣਦਾ ਕਿ ਇਦਾਂ ਨਹੀਂ ਹੈ ਕਿਉਂਕਿ ਮੈਂ ਖੁਦਾ ਦਾ ਦਾਸ ਹਾਂ ਔਰ ਪਰਮੇਸ਼ੁਰ ਦੇ ਬਚਨ ਨੂੰ ਜਾਣਦਾ ਹਾਂ ਤੂੰ ਬਾਈਬਲ ਵਿੱਚ ਵੀ ਪੜੋਗੇ ਕੋਰਿੰਥੀਅਸ ਵਿੱਚ ਤੋਂ ਕੋਰਿੰਥੀਅਸ ਵਿੱਚ ਵੀ ਪੌਲਸ ਕਹਿੰਦਾ ਕੋਈ ਸਿਪਾਈ ਦੀ ਨੌਕਰੀ ਆਪਣੇ ਘਰੋਂ ਖਾ ਕੇ ਕਿੱਦਾਂ ਕਰੇਗਾ ਤੇ ਉਹ ਕਹਿੰਦਾ ਕੋਈ ਹਨਾ ਜਿਹੜੀਆਂ ਭੇਡਾਂ ਨਹੀਂ ਉਹਨਾਂ ਦੀ ਚਰਵਾਹੀ ਕਰਦਾ ਹੈ ਜਿਹੜੀਆਂ ਅਸਲ ਵਿੱਚ ਜਿਹੜੇ ਜਾਨਵਰ ਨਹੀਂ ਉਹਨਾਂ ਦਾ ਪਾਲਣ ਪੋਸ਼ਣ ਕਰਦਾ ਹੈ ਤੇ ਉਹਨਾਂ ਦਾ ਦੁੱਧ ਨਹੀਂ ਪੀਂਦਾ ਜਾਂ ਉਹ ਤੋਂ ਕੁਝ ਨਹੀਂ ਲੈਂਦਾ ਤੇ ਪੌਲਸ ਕਹਿੰਦਾ ਇਦਾਂ ਨਹੀਂ ਆ ਕਹਿੰਦਾ ਜਿਹੜਾ ਵੇਦੀ ਦੀ ਸੇਵਾ ਕਰਦਾ ਉਹਦਾ ਘਰ ਵੇਦੀ ਤੋਂ ਚੱਲਦਾ ਤੇ ਜਿਹੜਾ ਰੂਹਾਂ ਨੂੰ ਬਚਾਣ ਦੀ ਸੁਸਮਾਚਾਰ ਦੀ ਰੂਹਾਂ ਨੂੰ ਬਚਾਣ ਦੀ ਸੇਵਾ ਕਰਦਾ ਉਹਦਾ ਘਰ ਉੱਥੋਂ ਚੱਲਦਾ ਇਹ ਪਰਮੇਸ਼ਰ ਦੇ ਵਚਨ ਚ ਲਿਖਿਆ ਔਰ ਅਸੀਂ ਵੀ ਦੁਨੀਆ ਉੱਤੇ ਜਾਣਦੇ ਹਾਂ ਕਿ ਪੂਰੀ ਦੁਨੀਆ ਉੱਤੇ ਜਿਹੜੇ ਸੇਵਕ ਨਹੀਂ ਜੇ 100% ਜਿੰਨੇ ਵੀ ਸੇਵਕ ਨਹੀਂ 90 95% ਜਿਹੜੇ ਸੇਵਕ ਨੇ ਟੋਟਲੀ ਆਪਣੀ ਸੇਵਾ ਤੋਂ ਹੀ ਆਪਣੇ ਸਿਸਟਮ ਨੂੰ ਚਲਾਉਂਦੇ ਨੇ ਤਾਂ ਪਰਮੇਸ਼ਵਰ ਦਾ ਬਚਨ ਹੀ ਇਜਾਜ਼ਤ ਦਿੰਦਾ ਹੈ ਲੇਕਿਨ ਜਦੋਂ ਪਰਮੇਸ਼ਵਰ ਦਾ ਬਚਨ ਇਜਾਜ਼ਤ ਦਿੰਦਾ ਤੇ ਕੁਝ ਲੋਕ ਆ ਕੇ ਅੱਜ ਇਹ ਜਦੋਂ ਬੋਲਦੇ ਨੇ ਕਿ ਮੈਂ ਕੁਝ ਵੀ ਨਹੀਂ ਲੈਂਦਾ ਸਮਾਜ ਤੋਂ ਤੇ ਮੈਂ ਮੈਂ ਤੇ ਆਪਣੀ ਘਰੋਂ ਕਰ ਰਿਹਾ ਤੋ ਘਰੋਂ ਕਿਦਾਂ ਕਰੇਗਾ ਕੋਈ ਸੋ ਮੇਰੇ ਕਹਿੰਦਾ ਮਤਲਬ ਘਰੋਂ ਕਿੱਦਾਂ ਕਰੇਗਾ ਕੋਈ ਹੈਨਾ ਸੋ ਕਹਿੰਦਾ ਮਤਲਬ ਓਖਾਇਆ ਤਾਂ ਮੇਰੇ ਕਹਿੰਦਾ ਮਤਲਬ ਮੈਂ ਜਦੋਂ ਪ੍ਰਧਾਨ ਜੌਨ ਕੋਟਲ ਨਾਲ ਗੱਲ ਕੀਤੀ ਤਾਂ ਉਹ ਕਹਿੰਦਾ ਵੀ ਮੈਂ ਇਕੱਲਾ ਨਹੀਂ ਹਾਂ ਬਹੁਤ ਸਾਰੇ ਕ੍ਰਿਸਚੀਅਨਸ ਲੀਡਰ ਨੇ ਸਮਾਜ ਨੇ ਜਿਹੜੇ ਅਪੱਤੀ ਜਤਾਉਂਦੇ ਨੇ ਇਹਨਾਂ ਦੇ ਕਈ ਵਿਸ਼ਿਆਂ ਤੋਂ ਤੇ ਇਸ ਲਈ ਅਸੀਂ ਇਹ ਫੈਸਲਾ ਲਿਆ ਸੋ ਕਹਿੰਦਾ ਮਤਲਬ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਜਿਵੇਂ ਮੰਨ ਲਓ ਮੈਂ ਵੀ ਕਈ ਸਾਰੀਆਂ ਵੀਡੀਓ ਸੁਨੀਆਂ ਜਿਹਦੇ ਵਿੱਚ ਬੋਲਦੇ ਨੇ ਕਿ 크ਰਿਸਚIANS ਲੀਡਰਸ ਇਹਨਾਂ ਨੇ ਅੱਜ ਤੱਕ ਕੀ ਕੀਤਾ ਜੋ ਕੀਤਾ ਸਾਰਾ ਕੁਝ ਐਕਸ਼ਨ ਕਮੇਟੀ ਨੇ ਕੀਤਾ ਤੇ ਐਕਸ਼ਨ ਕਮੇਟੀ ਦੇ ਪ੍ਰਧਾਨ ਨੇ ਆ ਕੇ ਦੁਨੀਆ ਨੂੰ ਦੱਸਿਆ ਕਿ ਕੰਮ ਕੀ ਹੁੰਦੇ ਨੇ ਤੇ ਉਹ ਕਹਿੰਦੇ ਉਹਨਾਂ ਨੇ ਕਹਿਣਾ ਇਹ ਹੈ ਕਿ ਜਿੰਨੇ ਵੀ ਪੰਜਾਬ ਦੇ ਪੁਰਾਣੀ ਕ੍ਰਿਸਚਨ ਲੀਡਰਸ ਨੇ ਉਹ ਸਭਨਾਂ ਨੂੰ ਇੱਕ ਹਿਸਾਬ ਦੇ ਨਾਲ ਖੁੱਡੇ ਲਾਇਆ ਜਾ ਰਿਹਾ ਹੈ ਇਹ ਦੱਸਿਆ ਜਾ ਰਿਹਾ ਵੀ ਇਹਨਾਂ ਨੇ ਅਜੇ ਤੱਕ ਕੁਝ ਵੀ ਨਹੀਂ ਕੀਤਾ ਸੁਮੇਂ ਇਹਦੇ ਵਿੱਚ ਇੱਕ ਪੱਖ ਰੱਖਣਾ ਚਾਹੁੰਨਾ ਪ੍ਰਧਾਨ ਜੌਨ ਕੋਟਲੀ ਉਦੋਂ ਸਾਡੇ ਚਰਚ ਨਾਲ ਨਹੀਂ ਜੁੜੇ ਹੋਏ ਤੋਂ ਮੈਨੂੰ ਯਾਦ ਆ ਕਿ ਮੇਰੇ ਛੋਟੇ ਬ੍ਰਦਰ ਦੇ ਚਰਚ ਦੇ ਕੋਈ ਮਸਲੇ ਸੀ ਇੱਕ ਦੋ ਜਿਹੜਾ ਮੇਰਾ ਛੋਟਾ ਬ੍ਰਦਰ ਹੈ ਤੇ ਉਹਨਾਂ ਨੂੰ ਕਿਸੇ ਨੇ ਇੱਕ ਪ੍ਰਧਾਨ ਨੂੰ ਬੁਲਾਇਆ ਮੈਨੂੰ ਅਜੇ ਵੀ ਉਹਨਾਂ ਦਾ ਕੋਈ ਨਾਮ ਯਾਦ ਨਹੀਂ ਤੇ ਨਾ ਹੀ ਉਹ ਪੰਜਾਬ ਦੇ ਵਿੱਚ ਕੋਈ ਸੋਸ਼ਲ ਮੀਡੀਆ ਦੇ ਉੱਤੇ ਉਹ ਐਕਟਿਵ ਨਹੀਂ ਤੇ ਸ਼ਾਇਦ 크੍ਰਿਸਚੀਅਨਿਟੀ ਦੇ ਵਿੱਚ ਉਹਨਾਂ ਨੂੰ ਜਿਨ੍ਹਾਂ ਨਾਲ ਲਿੰਕ ਹੋਣਗੇ ਉਹ ਲੋਕ ਤੇ ਜਾਣਦੇ ਹੋਣਗੇ ਲੇਕਿਨ ਮੈਂ ਮੈਂ ਜਾਣਦਾ ਕਿ ਉਹਨਾਂ ਨੇ ਜਦੋਂ ਉਹਨਾਂ ਦਾ ਮਸਲਾ ਹੱਲ ਕਰਵਾਇਆ ਠੀਕ ਹੈ ਤੇ ਉਹ ਕੋਈ ਸੋਸ਼ਲ ਮੀਡੀਆ ਦੇ ਉੱਤੇ ਨਹੀਂ ਉਹਨਾਂ ਨੇ ਪਾਇਆ ਤੇ ਉਹ ਮਸਲਾ ਹੱਲ ਕਰਾਉਣ ਵਿੱਚ ਉਹਨੂੰ ਕਈ ਢੇੜੇ ਲੱਗੇ ਕਾਰਾਂ ਤੇ ਦੂਰ ਦਰ ਜਾਣਾ ਪਿਆ ਤੇ ਫਿਰ ਮੇਰੇ ਬ੍ਰਦਰ ਨੇ ਜੋ ਉਹਨਾਂ ਦੀ ਬੰਦੀ ਮਿਹਨਤ ਸੀ ਉਹਨਾਂ ਨੂੰ ਦਿੱਤੀ ਕਿਉਂਕਿ ਉਹਨਾਂ ਦਾ ਤੇ ਕੰਮ ਅੜਿਆ ਸੀ ਤੇ ਉਹਨਾਂ ਨੂੰ ਤਾਂ ਦੇਣਾ ਪੈਗਾ ਹੁਣ ਉਹ ਪ੍ਰਧਾਨ ਵੀ ਕ੍ਰਿਸ਼ਨ ਲੀਡਰ ਵੀ ਕਿੱਥੋਂ ਲਿਆਏਗਾ ਰੋਜ਼ ਦੇ ਖਰਚੇ ਰੋਟੀ ਪਾਣੀ ਗੱਡੀਆਂ ਦੇ ਖਰਚੇ ਤੋਂ ਬ੍ਰਦਰ ਦਾ ਤੇ ਕੰਮ ਫਸਿਆ ਸੀ ਸੋ ਉਹਨਾਂ ਨੇ ਜੋ ਉਹਨਾਂ ਦੀ ਮਿਹਨਤ ਬੰਦੀ ਸੀ ਖਰਚਾ ਪਾਣੀ ਬੰਦਾ ਸੀ ਉਹਨਾਂ ਨੂੰ ਦਿੱਤਾ ਤੇ ਉਹ ਜੈਨੂਅਰੀ ਨਹੀਂ ਹੈ ਠੀਕ ਹੈ ਸਿਕਿਉਰਿਟੀ ਗਾਰਡ ਮੇਰਾ ਪੁਲਿਸ ਵਾਲਾ ਤੇਨੇ ਉਹ ਵੀ ਮੈਨੂੰ ਦੱਸ ਰਿਆ ਸੀ ਕਹਿੰਦਾ ਵੀ ਸਾਨੂੰ ਅਹੀਂ ਪੁਲਿਸ ਮੈਗ ਵਿੱਚ ਸਾਡੇ ਤੋਂ ਜਿਹੜੇ ਉੱਪਰਲੇ ਅਫਸਰ ਨੇ ਕਈ ਵਾਰੀ ਸਾਡਾ ਕੋ ਕੰਮ ਹੁੰਦਾ ਸਾਨੂੰ ਖੁਦ ਦੇਣਾ ਪੈਂਦਾ ਕੁਝ ਕਿਉਂਕਿ ਅਸੀਂ ਜਾਣਦੇ ਹਾਂ ਸਾਰੀ ਕ੍ਰਾਪਸ਼ਨ ਹੈ ਇੱਥੇ ਤੇ ਫਿਰ ਕੰਮ ਹੁੰਦੀ ਨਹੀਂ ਸੋ ਮੇਰੇ ਕਹਿੰਦਾ ਮਤਲਬ ਦੁਨੀਆ 'ਚ ਇੰਡੀਆ ਦੇਸ਼ ਹੀ ਇਦਾਂ ਦਾ ਕਿ ਕੋਈ ਵੀ ਕੰਮਾਂ ਦੇ ਵਿੱਚ ਪੈਸੇ ਲੱਗਦੇ ਨਹੀਂ ਸੋ ਮੈਂ ਕਹਿਣਾ ਚਾਹਨਾ ਕਿ ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਜਿਦੇ ਵਿੱਚ ਨਵੇਂ-ਨਵੇਂ ਪਾਸਟਰ ਜਿਹੜੇ ਉੱਠੇ ਨੇ ਔਰ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਲੋਕ ਨਹੀਂ ਮੈਂ ਬੜੀਆਂ ਸਾਰੀਆਂ ਵੀਡੀਓ ਦੇਖ ਕੇ ਕਹਿੰਦੇ ਅੱਜ ਤੱਕ ਜਿਹੜੀ ਕ੍ਰਿਸਚਨ ਲੀਡਰਸ਼ਿਪ ਉਹਨਾਂ ਨੇ ਕੀਤਾ ਕਿ ਇਹਦਾਂ ਦੀਆਂ ਗੱਲਾਂ ਜਦੋਂ ਕਰਦੇ ਨੇ ਤਾਂ ਉਹਨਾਂ ਦੇ ਮਨਾਂ ਨੂੰ ਕੀ ਪਹੁੰਚਦਾ ਠੇਸ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਉਹ ਸਾਰੇ ਸੋਸ਼ਲ ਮੀਡੀਆ ਤੇ ਐਕਟਿਵਸ ਨਹੀਂ ਹੈ ਔਰ ਨਾਲੇ ਅਗਰ ਤੁਸੀਂ ਦੇਖੋਗੇ ਤੇ ਪੂਰੇ ਪੰਜਾਬ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਬਹੁਤ ਸਾਰੇ 크ਿਸਚਨਸ ਲੀਡਰ ਨੇ ਕਈ ਪਾਸਪਰ ਉਹਨਾਂ ਨਾਲ ਜੁੜੇ ਨੇ ਕਈ ਉਹਨਾਂ ਦੀਆਂ ਜਥੇਬੰਦੀਆਂ ਨੇ ਤੇ ਸ਼ਹਿਰਾਂ ਵਿੱਚ ਮੱਲਿਆਂ ਵਿੱਚ ਪਿੰਡਾਂ ਦੇ ਵਿੱਚ ਕੋਈ ਨਾ ਕੋਈ ਮਸਲੇ ਚੱਲਦੇ ਰਹਿੰਦੇ ਨੇ ਲੇਕਿਨ ਉਹ ਸਾਰੇ 크ਿਸਚਨਸ ਲੀਡਰਸ ਭਾਵੇਂ ਅੱਜ ਆਪਾਂ ਨਵੇਂ ਉੱਠ ਕੇ ਕਹਿੰਦੇ ਵੀ ਉਹ ਕਰਪਟ ਨਹੀਂ ਉਹਨਾਂ ਨੇ ਪੈਸੇ ਖਾਦੇ ਨਹੀਂ ਫਲਾਨਾ ਢਿੰਗੜਾ ਪਰ ਕਿਤੇ ਨਾ ਕਿਤੇ ਉਹ ਸਭ ਆਪਣੇ ਕੰਮਾਂ ਦੇ ਵਿੱਚ ਪ੍ਰਭੂ ਦੀ ਸੇਵਾ ਵਿੱਚ ਲੱਗੇ ਹੋਏ ਨੇ ਪਰ ਉਹ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਹੈ। ਤੋਂ ਐਕਟਿਵ ਨਹੀਂ ਹੈ ਤੋਂ ਮੇਰੇ ਕਹਿਣ ਦਾ ਮਤਲਬ ਕਿ ਅੱਜ ਸਾਨੂੰ ਇਦਾਂ ਉੱਠ ਕੇ ਨਹੀਂ ਬੋਲਣਾ ਚਾਹੀਦਾ ਕਿ ਇਹਨਾਂ ਨੇ ਕੀਤਾ ਕਿ ਜੋ ਕੁਝ ਕੀਤਾ ਅੱਜ ਇਸ ਕਮੇਟੀ ਜਿਹੜੀ ਬਣੀ ਆ ਸਾਰਾ ਕੁਝ ਇਹਨਾਂ ਨੇ ਕੀਤਾ ਆ ਇਹਨਾਂ ਹੀ ਨੇ ਦੱਸਿਆ ਲੋਕਾਂ ਨੂੰ ਕੰਮ ਕਰਨ ਦਾ ਤਰੀਕਾ ਕੀ ਆ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਕੋਈ ਵੀ ਕਿਤੇ ਵੀ ਜਾਂਦੇ ਨਹੀਂ ਕੋਈ ਵੀ ਮਸਲੇ ਲੋਕਾਂ ਦੇ ਹੱਲ ਹੁੰਦੇ ਨੇ ਤਾਂ ਉਹਨਾਂ ਨੂੰ ਇੰਨਾ ਜ਼ਿਆਦਾ ਸੋਸ਼ਲ ਮੀਡੀਆ ਤੇ ਹਾਈਲਾਈਟ ਕੀਤਾ ਜਾ ਰਿਹਾ ਜਿਹਦੇ ਨਾਲ ਲੋਕਾਂ ਦੀਆਂ ਅੱਖਾਂ ਵਿੱਚ ਨਜ਼ਰ ਆ ਰਹੀ ਨਹੀਂ ਲੇਕਿਨ ਮੈਂ ਨਾ ਜਾਣਦਾ ਕਿ ਪੰਜਾਬ ਦੀ ਪੂਰੀ ਕ੍ਰਿਸ਼ਣ ਲੀਡਰਸ਼ਿਪ ਜਿੱਥੇ-ਜਿੱਥੇ ਵੀ ਹੈਗੇ ਨੇ ਜਿੰਨੇ ਵੀ ਉਹਨਾਂ ਦੇ ਕੋਲ ਪਾਵਰ ਆ ਜਿੰਨਾ ਉਹਨਾਂ ਦੀ ਹਿੰਮਤ ਆ ਜਾਂ ਜਿੰਨਾ ਵੀ ਉਹ ਕਰ ਸਕਦੇ ਨੇ ਸਭ ਕਰ ਰਹੇ ਨੇ ਪ੍ਰਭੂ ਦੇ ਲਈ ਸੇਵਕਾਂ ਦੇ ਲਈ ਨਾਲ ਮਿਲ ਜੁਲ ਕੇ ਕੋਈ ਨਾ ਕੋਈ ਮਸਲਿਆਂ ਵਿੱਚ ਸਾਰੇ ਮਸਲੇ ਹੱਲ ਕਿਤੇ ਇੱਕੋ ਹੀ ਕਮੇਟੀ ਥੋੜੀ ਕਰ ਰਹੀ ਹੈ ਸੋ ਮੇਰੇ ਕਹਿਣ ਦਾ ਮਤਲਬ ਅੱਜ ਮੈਂ ਇਸ ਪੱਖ ਨੂੰ ਰੱਖਣਾ ਚਾਹੁੰਦਾ ਸੀ ਲੇਕਿਨ ਹੁਣ ਮੈਂ ਅਸਲੀ ਮੁੱਦੇ ਤੇ ਆਨਾ ਕਿ ਜੋ ਪਟੀਸ਼ਨ ਪਾਈ ਗਈ ਹੈ ਉਹਦਾ ਮੈਂ ਆਨਸਰ ਦੇਣਾ ਚਾਹਨਾ ਤੁਹਾਨੂੰ ਇਹਨੂੰ ਪੂਰਾ ਜ਼ਰੂਰ ਸੁੰਨਾ ਤਾਂ ਮੇਰੇ ਕਹਿਣ ਦਾ ਮਤਲਬ ਜੌਨ ਕੋਟਲੀ ਪ੍ਰਧਾਨ ਹੁਣ ਜੇਵੇਂ ਮੰਨ ਲਓ ਅ ਕਈਆਂ ਨੇ ਕਹਿੰਦਾ ਜੀ ਅਸੀਂ ਤੇ ਆਪਣੇ ਬੱਚਿਆਂ ਦੇ ਮੂੰਹ ਦੀ ਰੋਟੀ ਵੀ ਖੋਕੇ ਕ੍ਰਿਸ਼ਨ ਸਮਾਜ ਦੀ ਸੇਵਾ ਚ ਲਾਤੀ ਆ ਮੈਂ ਜਾਣਦਾ ਇਦਾਂ ਨਹੀਂ ਆ ਸਾਨੂੰ ਆਪਣੇ ਲੋਕਾਂ ਦੇ ਸਾਹਮਣੇ ਇਦਾਂ ਦੀਆਂ ਗੱਲਾਂ ਕਰਕੇ ਮੈਂ ਸਮਝਦਾ ਵੀ ਫਿਰ ਆਪਾਂ ਉਹਨਾਂ ਨੂੰ ਅ ਮੈਂ ਜੇ ਸ਼ਬਦ ਯੂਜ਼ ਕਰੂੰਗਾ ਤਾਂ ਕਈਆਂ ਨੂੰ ਚੰਗੇ ਨਹੀਂ ਲੱਗਣਗੇ ਤੋ ਫਿਰ ਮੈਂ ਬਸ ਇਨਾ ਕਹਿਣਾ ਚਾਹੂੰਗਾ ਕਿ ਇਦਾਂ ਦੀਆਂ ਗੱਲਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ ਹੁਣ ਜੌਨ ਕੋਲ ਦੀ ਪ੍ਰਧਾਨ ਨੂੰ ਮੇਰੇ ਮੇਰੇ ਸਾਹਮਣੇ ਮੈਂ 100 ਪਾਸਟਰ 100 ਪਾਸਟਰ ਦੇ ਮਸਲੇ ਸੀ ਕਿਸੇ ਸ਼ਹਿਰ ਦੇ ਕਿਸੇ ਸ਼ਹਿਰ ਦੇ ਭਈ ਉਹਨਾਂ ਦੀ ਉਹਨਾਂ ਨੂੰ ਮੈਂ ਸਪੋਰਟ ਕਰਦਾ ਜਦੋਂ ਵੀ ਭੇਜਦਾ ਉਹਨਾਂ ਦੇ ਗੱਡੀਆਂ ਦਾ ਖਰਚਾ ਲੱਗਦਾ ਤੇਲ ਲੱਗਦਾ ਬੰਦਿਆਂ ਦਾ ਰੋਟੀ ਪਾਣੀ ਦਾ ਖਰਚਾ ਲੱਗਦਾ ਉਹ ਸਾਰਾ ਪੇ ਕਰਾਂਗੇ ਤੇ ਫੇਰ ਹੀ ਉਹ ਕਰ ਪਾਏਗਾ ਨਹੀਂ ਤੇ ਨਹੀਂ ਕਰ ਪਾਏਗਾ ਉਹ ਦੇਖੋ ਕਿੱਥੋਂ ਆਏਗਾ ਔਰ ਕਿਸੇ ਵੀ ਪ੍ਰਧਾਨ ਕੋਲ ਕੋਈ ਵੀ ਇਸ ਤਰ੍ਹਾਂ ਦਾ ਕੋਈ ਸੋਰਸਸ ਨਹੀਂਗਾ ਕਿ ਉਹ ਜਾਂ ਜਾਵੇ ਦਿਹਾੜੀ ਲਾਵੇ ਆਪਣਾ ਕੰਮ ਕਰੇ ਤੇ ਫਿਰ ਆਪਣੀ ਸੇਵਾ ਕਰੇ ਤਾਂ ਇਹ ਜਿਹੜੀ ਦਿਹਾੜੀ ਲਾਉਣ ਵਾਲੇ ਬੰਦੇ ਨੂੰ ਸਰਕਾਰਾਂ ਜਾਂ ਪ੍ਰਸ਼ਾਸਨ ਪਛਦਾ ਵੀ ਨਹੀਂ ਹੈ ਨਾ ਉਹਦਾ ਇੱਕ ਰੋਪ ਵੀ ਹੋਣਾ ਚਾਹੀਦਾ ਹੈ ਉਹਦਾ ਲੈਵਲ ਵੀ ਹੋਣਾ ਚਾਹੀਦਾ ਸੋ ਕਿਆਦਾ ਮਤਲਬ ਕੋਈ ਵੀ ਪ੍ਰਧਾਨ ਕਿਸੇ ਮਿਨਿਸਟਰੀ ਨਾਲ ਜੁੜਿਆ ਤੇ ਮਿਨਿਸਟਰੀ ਉਹਨੂੰ ਸਪੋਰਟ ਕਰੇਗੀ ਤਾਂ ਕੰਮ ਕਰ ਪਾਏਗਾ ਨਹੀਂ ਤਾਂ ਨਹੀਂ ਅਸੀਂ ਵੀ ਆਪਣੇ ਪ੍ਰਧਾਨ ਨੂੰ ਸਪੋਰਟ ਕਰਦੇ ਆਂ ਤਦ ਇਹੋ ਕੰਮ ਕਰ ਪਾਰਿਆ ਸੋ ਹੁਣ ਲਾਸਟ ਵਿੱਚ ਜਦੋਂ ਵੀ ਇਹ ਵੀਡੀਓ ਸੁਣਨੇਗੇ ਤੇ ਮੇਨ ਮੁੱਦੇ ਤੇ ਲੋਕ ਪੁੱਛਣਗੇ ਕਿ ਤੁਸੀਂ ਦੱਸੋ ਵੀ ਇਹ ਜੋ ਵੀ ਪਟੀਸ਼ਨ ਪਾਈ ਗਈ ਹੈ ਪ੍ਰਧਾਨ ਜੌਨ ਕੋਟਲੀ ਵੱਲੋਂ ਕੀ ਸਹੀ ਹੈ ਜਾਂ ਗਲਤ ਹੈ ਸੋ ਮੈਂ ਤਾਂ ਕਹਿਣਾ ਚਾਹਣਾ ਕਿ ਮੈਂ ਜ਼ਰੂਰ ਉਹਨਾਂ ਨੂੰ ਕਿਹਾ ਵੀ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ ਆਪਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਤੋਂ ਉਹਨਾਂ ਨੇ ਕਿਹਾ ਮੈਂ ਇਕੱਲਾ ਨਹੀਂ ਆ ਬਹੁਤ سارے ਹੋਰ ਵੀ ਸਮਾਜ ਆ ਕ੍ਰਿਸਚਨ ਲੀਡਰਸ਼ਿਪ ਨੇ ਸਭ ਇਸ ਵਿੱਚ ਸਹਿਮਤ ਨਹੀਂ ਸੋ ਮੇਰੇ ਕਹਿਣ ਦਾ ਮਕਸਦ ਮੈਂ ਲਾਸਟ ਵਿੱਚ ਬਸ ਤੁਹਾਨੂੰ ਇਹੀ ਕਹਿਣਾ ਚਾਹਨਾ ਕਿ ਅਸੀਂ ਸਾਰੇ ਇੱਕ ਹੀ ਮਸੀਹ ਦੀ ਦੇ ਆ ਤੇ ਮੈਂ ਇਸ ਜੌਨ ਕੋਰਲੀ ਪ੍ਰਧਾਨ ਦੀ ਜੋ ਉਹਨਾਂ ਨੇ ਪੈਟੀਸ਼ਨ ਪਾਈ ਉਹਦੇ ਨਾਲ ਬਿਲਕੁਲ ਵੀ ਸਹਿਮਤ ਨਹੀਂ ਹਾਂ ਉਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੋ ਮੇਰਾ ਤੋਂ ਜੋ opinion ਮੈਂ ਤੁਹਾਡੇ ਸਾਹਮਣੇ ਰੱਖ ਦਿੱਤਾ ਔਰ ਨਾਲ ਹੀ ਮੈਂ ਤੁਹਾਨੂੰ ਬਹੁਤ ਸਾਰੀਆਂ ਹੋਰ ਵੀ ਗੱਲਾਂ ਦੱਸ ਦਿੱਤੀਆਂ ਕਿ ਕਿਤੇ ਨਾ ਕਿਤੇ ਅਗਰ ਅਸੀਂ ਆਪਣੀ ਇੰਨੀ ਪੁਰਾਣੀ 크ਿਸਚਨ ਲੀਡਰਸ਼ਿਪ ਜੇ ਦੇਖੀਏ ਤਾਂ ਗਲੋਬਲ ਐਕਸ਼ਨ ਕਮੇਟੀ ਦੇ ਪ੍ਰਧਾਨ ਤੋਂ ਅੱਜ 4-5 ਸਾਲ ਤੋਂ ਐਕਟਿਵ ਨਹੀਂ ਤਾਂ ਇੰਨੇ ਸਾਲਾਂ ਤੋਂ ਇੰਨੇ 크ਿਸਚਨਸ ਲੀਡਰਸ ਜੇਲਾ ਵੀ ਘਟਾਈ ਨਹੀਂ ਇੰਨੇ ਮਸਲੇ ਹੱਲ ਕਰਨ ਦੇ ਆ ਰਹੇ ਨਹੀਂ ਤੇ ਅਗਰ ਆਪਾਂ ਕੀ ਉਹਨਾਂ ਨੇ ਅੱਜ ਤੱਕ ਕੀਤਾ ਕੀ ਚਲੋ ਅਸੀਂ ਕਹਿੰਨੇ ਆ ਵੀ ਪਰਮੇਸ਼ਵਰ ਨੇ ਪ੍ਰਭੂ ਨੇ ਅੱਜ ਜਲਦੀ ਇਹਨਾਂ ਨੂੰ ਕਿਸੇ ਮੁਕਾਮ ਤੇ ਖੜਾ ਕੀਤਾ ਤੇ ਦੁਨੀਆ ਦੇ ਸਾਹਮਣੇ ਨਹੀਂ ਤੇ ਕਿਸੇ ਪੋਸਟ ਤੇ ਨਹੀਂ ਤੇ ਹੋਰ ਅੱਛੇ ਕੰਮ ਕਰਨ ਸਮਾਜ ਲਈ ਲੇਕਿਨ ਨਾਲ-ਨਾਲ ਚਾਹੀਦਾ ਇਹਨਾਂ ਨੂੰ ਕਿ ਸਾਰੀ ਲੀਡਰਸ਼ਿਪ ਨਾਲ ਵੀ ਮੀਟਿੰਗਸ ਕਰਨ ਪੁਰਾਣੀਆਂ ਸਾਰਿਆਂ ਦੇ ਨਾਲ ਔਰ ਉਹਨਾਂ ਨੂੰ ਵੀ ਬੋਲਣ ਕਿ ਦੇਖੋ ਮੈਨੂੰ ਤੁਹਾਡਾ ਸੱਦਾ ਸਾਥ ਚਾਹੀਦਾ ਤੇ ਸਾਨੂੰ ਸਾਰਿਆਂ ਨੂੰ ਅਸੀਂ ਸਭ ਇਕਿਆਂ ਪਰਮੇਸ਼ਵਰ ਦੇ ਲੋਕ ਸਾਨੂੰ ਮਿਲ-ਗਿਲ ਕੇ ਹੀ ਪਰਮੇਸ਼ਵਰ ਦੇ ਕਮਾਚ ਰਹਿਣਾ ਚਾਹੀਦਾ ਹੈ ਕਿਉਂਕਿ ਆਪਸ ਵਿੱਚ ਕੁਝ ਵੀ ਆਪਾਂ ਕਰਦੇ ਆਂ ਤੇ ਅਨਜਾਤੀਆਂ ਲਈ ਮਜ਼ਾਕ ਦਾ ਪਾਤਰ ਬਣਾਂਗੇ ਸੋ ਮੈਂ ਆਪਣਾ opinion ਤੁਹਾਨੂੰ ਦੱਸ ਸਕਾਂ ਔਰ ਲਾਸਟ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਫਿਰ ਤੋਂ ਇੱਕ ਵਾਰੀ ਕਿੰਨੇ ਉਸ ਉਹਨਾਂ ਦੇ ਉਸ ਫੈਸਲੇ ਨਾਲ ਸਹਿਮਤ ਨਹੀਂ ਐ ਬਾਕੀ ਜੋ ਵੀ ਕਿਸੇ ਦੇ ਵਿਚਾਰ ਨਹੀਂ ਜੋ ਵੀ ਕੋਈ ਸੋਚਦਾ ਸੋਚੇ ਕਿਉਂਕਿ ਮੈਂ ਤਾਂ ਹਮੇਸ਼ਾ ਆਪਣੀ ਜ਼ਿੰਦਗੀ ਨੂੰ ਖੁਦਾ ਦੇ ਸਾਹਮਣੇ ਰੱਖ ਕੇ ਜਿੰਦਾ ਆ ਰਿਹਾ ਹਾਂ ਔਰ ਹਮੇਸ਼ਾ ਉਹਦੇ ਸਾਹਮਣੇ ਇੱਕ ਪਿਓਰ ਜ਼ਿੰਦਗੀ ਨੂੰ ਜੀਵਾਂਗਾ ਤਦ ਇਹ ਉਹਦਾ ਮਕਸਦ ਉਹਦੇ ਰਾਜ ਦਾ ਮਕਸਦ ਪੂਰਾ ਹੋਏਗਾ ਵਰਨਾ ਤਾਂ ਗੜਬੜ ਹੋਏਗੀ ਸੋ ਪਰਮੇਸ਼ਰ ਤੋਂ ਅਨੁਸਾਰਿਆਂ ਨੂੰ ਬੜੀ ਬਰਕਤ ਦੇਵੇ ਖੁਦਾ ਦਾ ਇਹ ਮੈਸੇਜ ਇਹ ਗੱਲਾਂ ਤੁਹਾਡੇ ਜੀਵਨ ਨੂੰ ਕਲੈਰਿਟੀ ਦੇਣ ਔਰ ਤੁਸੀਂ ਪ੍ਰਭੂ ਵਿੱਚ ਵਾਦੇ ਰਹੋ ਔਰ ਉਹਦੀ ਇੱਛਾ ਚੱਲਦੇ ਰਹੋ ਔਰ ਤੁਹਾਡੇ ਘਰਾਂ ਤੇ ਸ਼ਾਂਤੀ ਦੇਵੇ ਪਰਿਵਾਰਾਂ ਤੇ ਮਨਾਂ ਤੇ ਈਸ਼ ਮਸੀਹ ਦੇ ਨਾਮ 'ਚ Amen, amen, amen.